ਕਾਂਗਰਸ ਪਾਰਟੀ ਵੱਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ ਹੇਠ ਮੱਛੀ ਮੰਡੀ ਚੌਂਕ ਫਤਿਹਗੜ੍ਹ ਚੂੜੀਆਂ ਵਿਖੇ ਚੋਣ ਜਲਸਾ ਕੀਤਾ ਗਿਆ, ਜਿਸ ਵਿੱਚ ਪ੍ਰਮੁੱਖ ਤੌਰ ਤੇ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ sukhjinder_singh_randhawa ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਜਲਸੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਸ਼ਮੂਲੀਅਤ ਕੀਤੀ। ਸਰਦਾਰ ਬਾਜਵਾ ਤੇ ਰੰਧਾਵਾ ਵੱਲੋਂ ਮੋਦੀ ਸਰਕਾਰ ਤੇ ਤਿੱਖੇ ਹਮਲੇ ਕੀਤੇ ਗਏ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਸਰਦਾਰ ਰੰਧਾਵਾ ਤੇ ਬਾਜਵਾ ਨੇ।
ਸ਼ਾਂਤੀ ਲਈ ਮੋਦੀ ਸਾਹਿਬ ਨੇ ਸ਼ਰਨ ਲਈ ਵੋਟਾਂ ਵਾਸਤੇ। ਮੋਦੀ ਸਾਹਿਬ ਰਾਮ ਜੀ ਦਾ ਨਾਮ ਵਰਤਦੇ ਨੇ ਵੋਟਾਂ ਵਾਸਤੇ। ਮੋਦੀ ਸਾਹਿਬ ਨਹੀਂ, ਰਾਮ ਜੀ ਪ੍ਰਭੂ ਨੇ ਸਾਡੇ ਨੂੰ ਉੱਚਿਆਂ ਸੁੱਚਿਆਂ ਰੱਖੋ। ਸਾਨੂੰ ਇਹ ਦੱਸੋ ਕਿ ਸਰਦਾਰ ਮਨਮੋਹਨ ਸਿੰਘ ਵੇਲੇ ਸਿਲੰਡਰ 400 ਦਾ ਸੀ, ਅੱਜ 1000 1200 ਦਾ ਕਿਉਂ ਹੈ? ਸਾਨੂੰ ਇਹਦਾ ਜਵਾਬ ਦਿਓ। ਉਹ ਸਸਤਾ ਕਿਉਂ ਨਹੀਂ ਹੋਇਆ? ਬੇਰੁਜ਼ਗਾਰੀ, ਤੁਸੀਂ ਕਹਿੰਦੇ ਸੋ 2 ਕਰੋੜ ਨੌਕਰੀ ਮੈਂ ਹਰ ਸਾਲ ਕੱਢਾਂਗਾ, 10 ਸਾਲਾਂ 'ਚ 20 ਕਰੋੜ ਨੌਕਰੀ ਨਿਕਲਦੀ ਸੀ। ਮੋਦੀ ਸਾਹਿਬ, ਉਹ ਕਿੱਥੇ ਹੈ? ਕਿਹਨੂੰ ਨੌਕਰੀ ਮਿਲੀ ਹੈ? ਬੇਰੁਜ਼ਗਾਰੀ ਵਧੀ ਹੈ। ਕਿਉਂ? ਮਹਿੰਗਾਈ ਵਧੀ ਹੈ। 78,000 ਰੁਪਈਆ, 72,000 ਰੁਪਈਆ। ਮੋਦੀ ਸਾਹਿਬ ਦੀ ਕੁਰਸੀ ਜ਼ਰੂਰ ਖਤਰੇ 'ਚ ਹੈ। ਮੋਦੀ ਸਾਹਿਬ, ਜੇ ਉਹ ਨੌਕਰੀਆਂ ਇੱਥੇ ਨਿਕਲੀਆਂ ਹੋਣ ਤੇ ਸਾਡੀ ਜਵਾਨੀ ਆਪਣੇ ਮਾਪਿਆਂ ਕੋਲ ਰਵੇ। ਮੋਦੀ ਸਾਹਿਬ, ਇੱਕ ਨੌਕਰੀ ਨਹੀਂ ਨਿਕਲੀ। ਫਸਲਾਂ ਤੁਸੀਂ ਕਿਸਾਨਾਂ ਦਾ ਰੋਲ ਰੋਲ ਕੇ ਮਾਰਤਾ, ਐਮਐਸਪੀ ਦੀ।
ਕਿ ਦਿੱਲੀ ਦੀ ਰਾਜਧਾਨੀ ਵੱਲੋਂ ਕਿਸਾਨ ਜਾ ਉੱਥੇ ਟਰੱਕ ਭਰ ਭਰ ਕੇ, ਜਿਹੜੇ ਕੰਟੇਨਰ ਨੇ ਉਹਨਾਂ ਦੇ ਰੇਤੇ ਦੇ ਮਿੱਟੀ ਦੇ ਭਰ ਕੇ ਸੜਕਾਂ 'ਚ ਲਾ ਦਿੱਤੀ ਤੇ ਜਿਹੜੇ ਬੱਚੇ ਉੱਥੇ ਕਿਸਾਨ ਬੈਠੇ ਸੀ, ਉਹ ਜਿਹੜਾ ਮੁੰਡਾ ਸ਼ੁਭਕਰਨ ਆ, ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਟਰੈਕਟਰ ਸਾੜ ਦਿੱਤੇ ਗਏ। ਪ੍ਰਧਾਨ ਮੰਤਰੀ ਜੀ, ਇਹ ਤੁਹਾਡਾ ਖੂਨ ਦਾ ਰਿਸ਼ਤਾ ਪੰਜਾਬ ਦੇ ਨਾਲ? ਇਹ ਪੰਜਾਬ ਦੇ ਨਾਲ ਰਿਸ਼ਤਾ? ਤੇ ਆਰਐਸਐਸ ਇਹ ਕਵੇ, ਬੜੀ ਮਜ਼ਬੂਤੀ ਹੈ ਤੁਹਾਡੇ ਵੀ ਇੱਥੇ ਫਤਿਹਗੜ੍ਹ ਚੂੜੀਆਂ ਚ ਆਰਐਸਐਸ ਵਾਲੇ ਪੁਰਾਣੇ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਅੰਨਦਾਤਾ ਬੈਠੇ ਨੇ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਇਹ ਵੱਖਵਾਦੀ ਨੇ, ਇਹ ਦੇਸ਼ ਧਰੋਹੀ ਨੇ, ਇਹ ਅੱਤਵਾਦੀ ਨੇ। ਜਿਹੜਾ ਅੰਨਦਾਤਾ ਉਹ ਦੇਸ਼ ਧਰੋਹੀ ਨਹੀਂ ਹੋ ਸਕਦਾ, ਉਹ ਅੱਤਵਾਦੀ ਨਹੀਂ ਹੋ ਸਕਦਾ, ਉਹ ਦੇਸ਼ ਦੀ ਹਮੇਸ਼ਾ ਖੈਰ ਮੰਗੇਗਾ।
ਤੇ ਜੋ ਉਹਨਾਂ ਨੂੰ ਹੁੰਦੀ ਤੇ ਤੁਰ ਪੈਂਦੇ ਸਿੱਧੇ। ਆ ਬਾਜਵਾ ਸਾਹਿਬ ਤੇ ਮੈਂ ਤੇ ਸਤਿਕਾਰਯੋਗ ਕਮੇਟੀ ਦੀ ਜਿਹੜੇ ਕਿਸਾਨਾਂ ਨਾਲ ਗੱਲ ਕਰਦੇ ਸੀ, ਅਸੀਂ ਦਿੱਲੀ ਤੱਕ ਪਹੁੰਚਾਏ, ਕਿਸੇ ਕਿਸਾਨ ਨੂੰ ਕਿਸੇ ਨੇ ਰਸਤੇ 'ਚ ਰੋਕਿਆ ਨਹੀਂ ਸੀ। ਤੇ ਇਹ ਜਿਹੜਾ ਆਪ ਵਾਲਾ, ਝਾੜੂ ਵਾਲਾ, ਇਹਨੇ ਲਿਆ ਕੇ ਤੇ ਉਦੋਂ ਹੀ ਡੰਡੇ ਮਰਵਾਉਣੇ ਸ਼ੁਰੂ ਕਰ ਦਿੱਤੇ। ਭਰਾਓ, ਤਗੜੇ ਹੋ ਜਾਓ, ਜੇ ਦੇਸ਼ ਬਚਾਉਣਾ ਤੇ ਇਹਨਾਂ ਕੋਲੋਂ ਪਿੱਛਾ ਛਡਾਉਣਾ ਪਏਗਾ। ਅੱਜ ਗੱਲਾਂ ਕਰਦੇ ਪ੍ਰਧਾਨ ਮੰਤਰੀ, ਉਹ ਜਿਹੜਾ ਗੁਰਪਤਵੰਤ ਤੁਰਿਆ ਫਿਰਦਾ, ਮੈਂ 2 ਸਾਲ ਪਹਿਲਾਂ ਕਿਹਾ ਸੀ ਕਿ ਇਹਨੂੰ ਨੱਥ ਪਾਓ, ਉਦੋਂ ਨਹੀਂ ਬੋਲਿਆ ਤੇ ਜਦੋਂ ਖਾਲਿਸਤਾਨ ਦਾ ਉਹਦੇ ਕੋਲ ਨਾਅਰਾ ਲਵਾ ਦਿੱਤਾ। ਪਰ ਕੱਲ੍ਹ ਪਰਸੋਂ ਬਿਆਨ ਕੀ ਕਰਕੇ ਆਏਗਾ, ਮੈਂ ਉਹਨੂੰ ਇੰਨੇ ਲੱਖ ਡਾਲਰ, ਉਹ ਪੀਲੇ ਜਿਹੜੇ ਚੜ੍ਹੇ ਨੇ, ਉਹਨਾਂ ਬੱਚਿਆਂ ਨੂੰ ਜਿਹੜੇ ਅੱਤਵਾਦ ਦੀ ਬੋਲੀ ਬੋਲਦੇ, ਖਾਲਿਸਤਾਨ ਦੀ ਬੋਲੀ ਬੋਲਦੇ ਆ, ਉਹ ਪੰਜਾਬੀ ਨਹੀਂ ਗੇ, ਉਹ ਕੋਈ ਹੋਰ ਹੀ ਹੋਣਗੇ ਜਿਨ੍ਹਾਂ ਨੂੰ ਇਹ ਬੀਜੇਪੀ ਦੀ ਸ਼ੈਲਟਰ। ਬੀਜੇਪੀ ਵਾਲੇ ਖੁੱਲ੍ਹ ਕੇ, ਤੁਸੀਂ ਵੇਖਿਆ ਸੀ ਰੰਧਾਵਾ ਬਾਜਵਾ ਸਾਹਿਬ ਬੋਲੇ ਨੇ, ਮੈਂ ਬੋਲਦਾ ਉਹਨਾਂ ਦੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦੇ ਬਿਲਕੁਲ ਬਰਖਲਾਫ ਨੇ। ਤੇ ਪ੍ਰਧਾਨ ਮੰਤਰੀ ਇੱਕ ਆਪਣੀ ਸਪੀਚ ਨਹੀਂ ਬੋਲ ਕੇ ਗਿਆ, ਅੱਜ ਵੀ ਨਹੀਂ ਬੋਲਿਆ ਤੇ ਕੱਲ੍ਹ ਵੀ ਨਹੀਂ ਬੋਲੇਗਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ।
ਰੰਧਾਵਾ ਸਾਹਿਬ।
ਇਹਨਾਂ ਨਾਲ ਖੂਨ ਦਾ ਰਿਸ਼ਤਾ ਗੋਲੀਆਂ ਚਲਾਉਣ ਦਾ, ਪੰਜਾਬੀਆਂ ਦਾ ਖੂਨ ਕੱਢਿਆ, ਦਿੱਲੀ ਦੇ ਵਿੱਚ ਜੋ ਜਲਾਲਤ ਕੀਤੀ, ਜਿੰਨੇ ਉੱਥੇ 750 ਤੋਂ ਕਰੀਬ ਪੰਜਾਬ ਦੇ ਕਿਸਾਨ ਉੱਥੇ ਸ਼ਹੀਦ ਹੋਏ, ਡੰਡਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ, ਲਾਠੀਆਂ ਮਾਰ ਕੇ ਦਿੱਲੀ ਚੋਂ ਭਜਾਇਆ। ਕਿੰਨੇ ਬੰਦਿਆਂ ਤੇ ਅੱਜ ਤੱਕ ਕੇਸ ਰਜਿਸਟਰ ਕੀਤੇ, ਕਿੰਨੇ ਬੰਦੇ ਲਾਲ ਕਿਲੇ ਵਾਲੇ ਜਿਹੜੇ ਸੀ ਉਹਨਾਂ ਤੇ ਝੂਠੇ ਮੁਕੱਦਮੇ ਬਣਾ ਕੇ ਅੰਦਰ ਦਿੱਤੇ। ਅੱਜ ਵੀ ਜੇ ਉਸ ਵੇਲੇ ਦੀਆਂ ਅਖਬਾਰਾਂ ਕੱਢ ਲਓ, ਚੈਨਲ ਕੱਢ ਲਓ, ਕਿੰਨਿਆਂ ਲੋਕਾਂ ਨੂੰ ਖੂਨ ਕੱਢਿਆ, ਟਰੈਕਟਰਾਂ ਦੇ ਉੱਤੋਂ ਬੱਚੇ ਮਰ ਗਏ। ਉਹਦੇ ਤੇ ਬੀਜੇਪੀ ਵਾਲਿਆਂ ਦਾ ਜਿਹੜਾ ਉੱਥੇ ਲਖੀਮਪੁਰ ਖੀਰੀ ਵਾਲਾ, ਉਹਨੇ ਬੱਚੇ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜ੍ਹਾ ਦਿੱਤੀ। ਤੇ ਉਹ ਵਾਕਿਆ ਹੀ ਇਹਨਾਂ ਦਾ ਪੰਜਾਬ ਦੇ ਕਿਸਾਨਾਂ ਦਾ ਖੂਨ ਦਾ ਹੀ ਰਿਸ਼ਤਾ ਕਿ ਖੂਨ ਪੀਤਾ ਇਹਨਾਂ ਨੇ, ਇਸ ਕਰਕੇ ਇਹਨਾਂ ਦਾ ਖੂਨ ਦਾ ਰਿਸ਼ਤਾ।
ਰੰਧਾਵਾ ਸਾਹਿਬ, ਬਲਜਿੰਦਰ ਸਿੰਘ ਹਮਦਰਦ ਤੇ ਪਰਚਾ ਦਰਜ ਹੋ ਗਿਆ ਜੀ, FIR ਹੋਈ।
ਮੇਰੀ ਗੱਲ ਸੁਣੋ, ਜਿਹੜੀ ਡੈਮੋਕ੍ਰੇਸੀ ਕਿੱਥੇ ਰਹਿ ਗਈ? ਪ੍ਰੈਸ ਦੀ ਆਜ਼ਾਦੀ ਕਿੱਥੇ ਰਹਿ ਗਈ? ਜਿਹੜੇ ਪ੍ਰੈਸ ਦੇ ਵਿੱਚ ਮੈਂ ਇਹ, ਮੇਰੀ ਗੱਲ ਸੁਣੋ, ਬਰਜਿੰਦਰ ਸਿੰਘ ਹਮਦਰਦ ਦਾ ਇਹੀ ਕਸੂਰ ਆ ਕਿ ਉਹਨੇ ਕਿਹਾ ਕਿ ਮੈਂ ਤੇਰੀਆਂ ਪੈਸੇ ਲੈ ਕੇ ਇਹ ਨਹੀਂ ਲਾਉਣੀਆਂ ਖਬਰਾਂ, ਉਹਨੇ ਨਹੀਂ ਕਰਨਾ ਤੇ ਉਹ ਜਿਹੜੇ ਕੋਰਟ 'ਚ ਕੀ ਚਲਾਨ ਦੇਣਾ ਚਾਹੀਦਾ ਕਿ ਕੀ ਗੱਲ ਕਿ ਇੰਨੇ ਚਿਰ ਦੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤਾ।
ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਵੀ ਰੱਖਿਆ ਤੇ ਉੱਥੇ ਹੋਰ ਪੈਸੇ ਦੇ ਕੇ ਜੰਗੇ ਆਜ਼ਾਦੀ ਨੂੰ। ਇਹਦੇ ਤੋਂ ਹੀ ਲਾ ਲਓ ਕਿ ਜਿਹੜੇ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੇਸ਼ ਭਗਤਾਂ ਦੀ ਯਾਦਗਾਰ ਬਣ ਰਹੀ ਆ ਤੇ ਉਸ ਯਾਦਗਾਰ ਨੂੰ ਅੱਗੇ ਵਧਾਉਣ ਦੀ ਬਜਾਏ ਉਹਨਾਂ ਬੰਦਿਆਂ 'ਚ ਡਰ ਔਰ ਸਹਿਮ ਪੈਦਾ ਕਰਕੇ ਅੱਜ ਉੱਥੇ ਜਿੰਦਰੇ ਮਾਰੇ ਗਏ ਨੇ ਔਰ ਉਹ ਜਿਹੜੀ ਜੰਗੇ ਆਜ਼ਾਦੀ ਮੈਮੋਰੀਅਲ ਉਹ ਬੰਦ ਪਿਆ, ਉਹਨੂੰ ਕੌਣ ਖੋਲ੍ਹੇ?
ਰੰਧਾਵਾ ਸਾਹਿਬ, ਆਪਣਾ ਗੁਰਦਾਸਪੁਰ ਚ ਤੁਸੀਂ ਕਿਹਦੇ ਨਾਲ ਆਪਣਾ ਮੁਕਾਬਲਾ ਸਮਝਦੇ ਹੋ? ਦੋ ਤਿੰਨ ਪਾਰਟੀਆਂ।
ਯਾਰ, ਇਹਦੇ ਤੇ ਮੈਂ ਬਾਤ ਤੈਨੂੰ ਉਦੋਂ ਵੀ ਕਿਹਾ ਸੀ, ਤੇਰਾ ਯਾਰ ਵੀ ਚਲਾ ਗਿਆ, ਨਾ ਉਹਦੇ ਪਿੱਛੇ ਕੋਈ ਤੇ ਨਾ ਆਪ ਦੇ ਪਿੱਛੇ ਕੋਈ, ਠੀਕ ਹੈ ਕਿ ਨਹੀਂ? ਹੁਣ ਤੂੰ ਦੱਸ ਦੇ ਕਿਹਦੇ ਨਾਲ ਮੁਕਾਬਲਾ, ਆਪਾਂ ਜਿੱਤਾਂਗੇ ਜ਼ਰੂਰ।
ਠੀਕ ਹੈ ਜੀ।
ਹਾਂ।
ਰੰਧਾਵਾ ਸਾਹਿਬ, ਕਿਹੋ ਜਿਹਾ 1000%।
ਮੇਰੀ ਗੱਲ ਸੁਣ ਯਾਰ, ਅੱਜ ਮੈਂ ਫਤਿਹਗੜ੍ਹ ਆਇਆ, ਮੇਰਾ ਆਪਣਾ ਪੁਰਾਣਾ ਹਲਕਾ। ਬਾਜਵਾ ਸਾਹਿਬ ਨੇ ਜਿਹੜੇ ਜਿੰਨੇ ਕੰਮ ਕੀਤੇ, ਮੈਂ ਤੁਹਾਡੇ ਸਾਹਮਣੇ ਕਿੰਨੇ ਕੰਮ ਬਾਠ ਸਾਹਿਬ ਗਿਣਾ ਦਿੱਤੇ ਨੇ। ਆਮ ਆਦਮੀ ਪਾਰਟੀ ਇੱਕ ਕੰਮ ਨਹੀਂ ਗਿਣਾ ਸਕਦੀ। ਇਹਨਾਂ ਪੁੱਛੋ ਕਿ ਪ੍ਰਧਾਨ ਮੁੱਖ ਮੰਤਰੀ ਨੇ ਕੱਲ੍ਹ ਆਉਣਾ ਨਾ, ਉਹਨੂੰ ਜੇ ਕਿਤੇ ਖਲੋ ਜੇ, ਉਹ ਪਹਿਲੀ ਗੱਲ ਤਾਂ ਇੰਟਰਵਿਊ ਨਹੀਂ ਦਿੰਦਾ, ਉਹ ਦੂਰੋਂ ਹੀ ਹੱਥ ਹਿਲਾਉਂਦਾ ਤੇ ਉਹਦੇ ਲਾਗੇ ਨੇੜੇ ਜਾਣ ਵੀ ਨਹੀਂ ਕੋਈ ਜਾਂਦਾ। ਜਿਹੜੇ ਬੰਦੇ ਮੈਂ ਇੱਕ ਚੀਜ਼ ਜ਼ਰੂਰ ਕਰਿਓ ਕਿ ਕੱਲ੍ਹ ਉਹਦੀ ਨਾ ਫੋਟੋ ਜ਼ਰੂਰ ਲਿਓ ਤੇ ਬਾਅਦ ਚ ਆਇਡੈਂਟੀਫਾਈ ਕਰਿਓ ਕਿ ਇਹਦੇ ਚ ਪਬਲਿਕ ਦੇ ਕਿੰਨੇ ਤੇ ਪੁਲਿਸ ਦੇ ਕਿੰਨੇ। 1000 ਬੰਦਾ ਉਹਦੇ ਦੁਆਲੇ ਪੁਲਿਸ ਦਾ ਲਾ ਦਿੰਦੇ ਆ ਤੇ ਉੱਥੇ ਕੀ ਕੈਮਰਾ ਉਹਦਾ ਫੋਕਸ ਹੁੰਦਾ ਤੇ ਤੁਸੀਂ ਪਿਛਲੇ ਪਾਸੇ ਵੇਖੋ ਕਿ ਪਿੱਛੇ ਕਿੰਨੇ ਬੰਦੇ ਨੇ। ਕੱਲ੍ਹ ਫਤਿਹਗੜ੍ਹ ਚੂੜੀਆਂ ਵਾਲੇ ਅਗਲੀ ਗੱਡੀ ਤੇ ਨਾ ਕੈਮਰਾ ਰੱਖਿਓ, ਸਭ ਤੋਂ ਲਾਸਟ ਜਿਹੜਾ ਉੱਥੇ ਕੈਮਰਾ ਲੈ ਕੇ ਜਾਓ ਕਿ ਇਹਦੇ ਮਗਰ ਬੰਦੇ ਕਿੰਨੇ ਨੇ, ਫੇਰ ਪਤਾ ਲੱਗੂ ਪਪੂਲੈਰਿਟੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਸਾਹਿਬ।
ਸਾਹਿਬ ਰੱਖ ਰਹੇ ਨੇ, ਸ਼ਰਧਾਂਜਲੀ ਦੇ ਰਹੇ ਨੇ, ਚੰਗਾ ਕੀਤਾ, ਮਾੜੀ ਗੱਲ ਨਹੀਂ। ਮੈਂ ਪੁੱਛਣਾ ਵੀ ਉਹ 40 ਦੇ ਪਿੱਛੋਂ ਵੀ ਬੜੀ ਵਾਰੀ ਸਾਡੇ ਅਫਸਰ ਮਰੇ, ਉਹ ਕਿਉਂ ਨਹੀਂ ਦਿੱਲੀ ਖੜੇ?
ਪੰਕਜ ਪਾਂਦੀ ਦੀ Divya Punjab TV, fatehgarhchurian।